ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਸ਼ੁੱਕਰਵਾਰ ਦਾ, ਸਵੇਰ ਦਾ ਇਹ 7:15 ਦਾ ਟਾਈਮ ਹੈਗਾ। ਜੋਤ ਨੇ ਜਾਣਾ ਸੀਗਾ ਸਕੂਲ। ਇੱਥੇ ਮੈਂ ਜੋਤ ਦੀ ਰੋਟੀ ਬਣਾਉਣ ਦੀ ਤਿਆਰੀ ਕਰਦੀ ਸੀਗੀ। ਲੱਸੀ ਬਣਾਤੀ ਸੀਗੀ ਮੈਂ, ਬਣਾ ਕੇ ਠੰਡਾ ਪਾਣੀ ਪਾਤਾ ਸੀਗਾ। ਲੱਸੀ ਬਿਨਾਂ ਜੋਤ ਨੂੰ ਬਿਲਕੁਲ ਨਹੀਂ ਸਰਦਾ ਹੈਗਾ ਤੇ ਲੱਸੀ ਨਾਲ ਰੋਟੀ ਖਾਂਦਾ ਉਹ ਸਵੇਰੇ ਪਰੌਂਠੇ। ਤੇ ਆਟਾ ਮੈਂ ਸਾਰਾ ਹੀ ਗੁੰਨ ਲਿਆ ਸੀਗਾ। ਆਟਾ ਫਿਰ ਮੈਂ ਸਾਰਾ ਹੀ ਗੁੰਨ ਲੈਂਦੀ ਹੁੰਦੀ ਹੈਗੀ ਵੀ ਟਾਈਮ ਬਚ ਜਾਂਦਾ ਚੱਲ ਵੀ ਫਿਰ ਬਾਕੀ ਨਾ ਮੈਂ ਜੇ ਤਾਂ ਟਾਈਮ ਹੋਵੇ ਮੇਰੇ ਕੋਲ, ਟੂਟੀ ਨੇ ਆਉਣਾ ਹੋਵੇ ਜਲਦੀ, ਫਿਰ ਤਾਂ ਮੈਂ ਹਟ ਜਾਂਦੀ ਹੁੰਦੀ ਹਾਂ ਰੋਟੀ ਬਣਾਉਣੋਂ। ਜੋਤ ਜੋਤ ਦੀਆਂ ਬਣਾ ਦਿੰਦੀ ਹੁੰਦੀ ਹਾਂ ਬਸ, ਇੰਨੇ ਉਹਦੇ ਰੋਟੀ ਬਣਦੇ ਬਣਦੇ ਟੂਟੀ ਆ ਜਾਂਦੀ ਹੈਗੀ। ਟੂਟੀ ਸਾਂਭਣੀ ਹੁੰਦੀ ਹੈਗੀ, ਪਾਣੀ ਧਾਣੀ ਭਰਨਾ, ਮੱਝਾਂ ਨਵਾਉਣੀਆਂ। ਅਤੇ ਫਿਰ ਜੇ ਟੂਟੀ ਲੇਟ ਆਉਣੀ ਹੋਵੇ, ਫਿਰ ਮੈਂ ਸਾਰੀਆਂ ਰੋਟੀਆਂ ਬਣਾ ਹੀ ਦਿੰਦੀ ਹੁੰਦੀ ਹੈਗੀ। ਚਲ ਹੁਣ ਕਿਹੜਾ ਵੀ ਠੰਡੀਆਂ ਹੁੰਦੀਆਂ ਨੇ, ਡੱਬੇ 'ਚ ਬੰਦ ਕਰ ਦਿੰਦੀ ਹੁੰਦੀ ਹਾਂ ਮੈਂ। ਅਤੇ ਅੱਜ ਇੱਥੇ ਮੈਂ ਜੋਤ ਦੀ ਰੋਟੀ ਬਣਾ ਕੇ ਬੰਦ ਕਰਤਾ ਸੀਗਾ। ਤਿੰਨ ਪਰੌਂਠੇ ਬਣਾ ਦਿੰਦੀ ਹੁੰਦੀ ਹਾਂ ਮੈਂ ਇੱਕ ਵਾਰੀ ਉਹਦੇ। ਦੋ ਖਾਣੇ ਹੁੰਦੇ ਆ, ਦੋ ਨਹੀਂ, ਬਸ ਫਿਰ ਤਿੰਨ ਨਾਲ ਉਹਨੂੰ ਸਰ ਜਾਂਦਾ ਹੈਗਾ। ਅਤੇ ਉਹ ਦਹੀਂ ਨਾਲ ਅਤੇ ਲੱਸੀ ਨਾਲ ਖਾ ਲੈਂਦਾ ਹੈਗਾ। ਦਹੀਂ ਤਾਂ ਹੁਣ ਕਦੇ ਕਦੇ ਖਾਂਦਾ ਹੈਗਾ, ਉਹਨੂੰ ਰੇਸ਼ੇ ਜਿਹੇ ਦਾ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਪ੍ਰੋਬਲਮ, ਵੀ ਖਾਣ ਨਹੀਂ ਦਿੰਦੀ ਹੁੰਦੀ ਮੈਂ। ਲੱਸੀ ਚੱਲ ਥੋੜ੍ਹੀ ਜਿਹੀ ਪਤਲੀ ਕਰਕੇ ਦੇ ਦਿੰਦੀ, ਲੱਸੀ ਬਿਨਾਂ ਤਾਂ ਬਿਲਕੁਲ ਵੀ ਨਹੀਂ ਸਾਰਦਾ। ਫਿਰ ਮੈਨੂੰ ਕਹਿ ਦਿੰਦਾ ਵੀ ਨਾਲੇ ਮੈਨੂੰ ਦਹੀਂ ਨਹੀਂ ਖਾਣ ਦਿੰਦੇ, ਫਿਰ ਮੈਂ ਲੱਸੀ ਵੀ ਨਾ ਪੀਵਾਂ। ਲੱਸੀ ਤਾਂ ਉਹ ਪੀਂਦਾ ਹੀ ਪੀਂਦਾ ਹੈਗਾ। ਅਤੇ ਪਰੌਂਠੇ ਫਿਰ ਮੈਂ ਉਹਨੂੰ ਮੱਖਣੀ ਨਾਲ ਦੇ ਦਿੰਦੀ ਹੁੰਦੀ ਹੈਗੀ, ਮੱਖਣੀ ਨਾਲ ਖਾ ਲੈਂਦਾ ਗਾ। ਅੱਜ ਇੱਥੇ ਦਾਲ ਆਪਣੀ ਮੂੰਗੀ ਦੀ ਸੀਗੀ ਰਾਤ ਵਾਲੀ ਬਚੀ ਹੋਈ, ਉਹਨੇ ਖਾਧੀ ਨਹੀਂ ਹੈਗੀ। ਫਿਰ ਕਹਿੰਦਾ ਮੈਂ ਅੱਜ ਵੀ ਲੂਣ ਮਿਰਚ ਵਾਲੇ ਪਰੌਂਠੇ ਮੱਖਣੀ ਨਾਲ ਹੀ ਖਾਊਂਗਾ। ਖਾਂਦਾ ਪਰੌਂਠੇ ਹੀ ਹੈਗਾ ਜੀ ਉਹ। ਜੇ ਸਬਜ਼ੀ ਬਚੀ ਹੋਵੇ ਤਾਂ ਉਹਦੇ ਪਸੰਦ ਦੀ ਹੋਵੇ ਤਾਂ ਸਬਜ਼ੀ ਨਾਲ ਹੀ ਪਰੌਂਠੇ, ਤੇ ਫਿਰ ਮੱਖਣੀ ਨਾਲ ਤਾਂ ਪਰੌਂਠੇ ਖਾਣੇ ਖਾਣੇ। ਅਤੇ ਹੁਣ ਉਹ ਸਕੂਲ 'ਚ ਰੋਟੀ ਨਹੀਂ ਲਿਜਾਂਦਾ ਹੈਗਾ ਅਤੇ ਪੇਪਰ ਹੋ ਰਹੇ ਨੇ ਉਹਦੇ, ਪਤਾ ਨਹੀਂ ਮੈਨੂੰ ਦੋ ਕੁ ਪੇਪਰ ਰਹਿ ਗਏ ਸ਼ਾਇਦ ਉਹਦੇ, ਪੇਪਰ ਹੋਈ ਜਾਂਦੇ ਨੇ ਹੁਣ ਤਾਂ। ਬਸ 12:30 1 ਵਜੇ ਆ ਜਾਂਦਾ ਹੈਗਾ ਘਰੇ।
ਜੇ ਤਾਂ ਉਹ ਦੋ ਪਰੌਂਠੇ ਖਾਵੇ ਤਾਂ ਫਿਰ ਜਿਹੜਾ ਬਚ ਜਾਂਦਾ ਹਰਮਨ ਖਾ ਲੈਂਦੀ ਹੈਗੀ, ਨਹੀਂ ਫਿਰ ਹਰਮਨ ਨੂੰ ਮੈਂ ਬਾਅਦ 'ਚ ਜਦੋਂ ਰੋਟੀ ਬਣਾਉਂਗੀ ਉਦੋਂ ਲਾਹ ਦਿੰਦੀ ਹੈਗੀ। ਸਵੇਰੇ ਸਵੇਰੇ ਬਹੁਤ ਕੰਮ ਹੋ ਜਾਂਦੇ ਨੇਗੇ। ਪਹਿਲਾਂ ਉਹਨੂੰ ਤਿਆਰ ਕਰਕੇ ਹਟੀ ਸੀਗੀ ਮੈਂ, ਪਟਕਾ ਬੰਨ੍ਹਣਾ ਪੈਂਦਾ ਉਹਦਾ। ਇੱਕ ਹੁਣ ਗਰਮ ਪਾਣੀ ਨਾਲ ਨਹਾਉਣ ਲੱਗ ਗਏ, ਨਹਾਉਂਦਾ ਹੈਗਾ ਜੋ ਤਾਂ ਆਪਾਂ ਤਾਂ ਫਿਰ ਦਿਨ ਚੜ੍ਹੇ ਜੇ ਨਹਾਉਂਦੇ ਆਗੇ 10-11 ਵਜੇ ਕੰਮ ਕਰਕੇ, ਉਹ ਤਾਂ ਠੰਡੇ ਪਾਣੀ ਨਾਲ ਵੀ ਨਹਾਤਾ ਜਾਂਦਾ ਹੈਗਾ। ਸਵੇਰੇ ਸਵੇਰੇ ਬਹੁਤ ਠੰਡਾ ਲੱਗਦਾ ਪਾਣੀ। ਫਿਰ ਹੁਣ ਪਾਣੀ ਵੀ ਪਾ ਕੇ ਦੇਣਾ ਪੈਂਦਾ ਉਹਨੂੰ। ਗੀਜ਼ਰ 'ਚ ਅੱਗ ਪਾ ਦਿੰਦੀ ਹੁੰਦੀ ਹਾਂ ਮੈਂ, ਥੋੜ੍ਹੇ ਜਿਹੇ ਗੋਹੇ ਪਾ ਦਿੰਦੀ ਹਾਂ। ਸਵੇਰੇ ਸਵੇਰੇ ਤਾਂ ਹੁਣ ਮਸ਼ੀਨ ਵੀ ਗਰਮ ਪਾਣੀ ਲੋਟ ਆਉਣ ਲੱਗ ਗਈ, ਹੁਣ ਠੰਡਾ ਹੁੰਦਾ ਸਵੇਰੇ ਜੇ ਇੱਕ ਕੱਪੜੇ ਪਾਉਣੇ ਹੋਣ ਮਸ਼ੀਨ 'ਚ। ਫਿਰ ਜੇ ਮੈਂ ਕੱਪੜੇ ਪਾਉਣੇ ਹੋਣ ਫਿਰ ਉਹਦੇ ਵਿੱਚੋਂ ਨਾਲੇ ਮੈਂ ਗਰਮ ਪਾਣੀ ਮਸ਼ੀਨ 'ਚ ਪਾ ਲੈਂਦੀ ਹੁੰਦੀ ਹਾਂ, ਥੋੜ੍ਹਾ ਜਿਹਾ ਰਲਾ ਕੇ ਜੀ ਪਾ ਲੈਂਦੇ ਹੁੰਦੇ ਹਾਂ। ਮੌਸਮ ਦਾ ਹੁਣ ਬਹੁਤ ਫਰਕ ਪੈ ਗਿਆ, ਪਰ ਗਰਮੀ ਨਹੀਂ ਕੱਢਦੀ ਹੈਗੀ। ਸਵੇਰੇ ਸਵੇਰੇ ਤਾਂ ਹੁੰਦੀ ਹੈ ਠੰਡ, ਪਾਣੀ ਠੰਡਾ ਵੀ ਹੋ ਜਾਂਦਾ ਅਤੇ ਦਿਨੇ ਬਹੁਤ ਧੁੱਪ ਹੁੰਦੀ ਹੈਗੀ ਭਾਦੋਂ ਵਰਗੀ, ਦਿਨੇ ਤਾਂ ਬਹੁਤ ਗਰਮੀ ਹੋ ਜਾਂਦੀ ਆ। ਜੇ ਤਾਂ ਜਲਦੀ ਤਿਆਰ ਹੋ ਜੇ ਫਿਰ ਤਾਂ ਬਾਹਰ ਚੌੜ ਕਰੀ ਜਾਊਗਾ, ਨਹੀਂ ਫਿਰ ਮੇਰੀ ਭਮੀਰੀ ਘੁਮਾ ਦਿੰਦਾ ਹੈਗਾ। ਲੇਟ ਹੋ ਗਏ, ਛੇਤੀ ਲਾਹ ਦੇ ਰੋਟੀ। ਹੁਣ ਉਹ ਗੁਰੂ ਘਰ ਗਿਆ ਹੋਇਆ ਹੈਗਾ, ਗੁਰੂ ਘਰ ਉਹਨੇ ਜਾਣਾ ਹੀ ਜਾਣਾ ਜੀ, ਪ੍ਰੇਮ ਬਹੁਤ ਆ ਉਹਨੂੰ ਗੁਰੂ ਘਰ ਨਾਲ। ਸੰਡੇ ਵਾਲੇ ਦਿਨ ਉਹ ਸ਼ਾਮ ਨੂੰ ਜਾਂਦਾ ਹੈਗਾ, ਸਵੇਰੇ ਨਹੀਂ ਉੱਠਦਾ, ਫਿਰ ਨਹਾਉਂਦਾ ਨਹੀਂ ਹੈਗਾ। ਜਿੱਦੇ ਸਕੂਲ ਜਾਂਦਾ ਉਹਨੇ ਤਿਆਰ ਹੋ ਕੇ ਗੁਰੂ ਘਰ ਜਾਣਾ ਹੀ ਜਾਣਾ। ਮੈਂ ਆਉਂਦੇ ਨੂੰ ਰੋਟੀ ਬਣਾ ਲੈਂਦੀ ਹਾਂ। ਇਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਖਲ ਕੱਢਣ। ਇਹ ਆਪਾਂ ਘਾਣੀ ਕਢਾ ਕੇ ਲਿਆਂਦੀ ਸੀਗੀ। ਪਹਿਲਾਂ ਤਾਂ ਇਹ ਉੱਥੇ ਹੀ ਚੱਕੀ 'ਤੇ ਪਈ ਰਹੀ, ਅਹਿਮਦਪੁਰ ਘਾਣੀ ਕਢਾ ਕੇ ਲਿਆਉਣੀ ਪੈਂਦੀ ਆਪਾਂ ਨੂੰ ਦੂਸਰੇ ਪਿੰਡ। ਪਹਿਲਾਂ ਬੁਢਲਾਡੇ ਜਾਣਾ ਪੈਂਦਾ ਸੀਗਾ, ਹੁਣ ਆਪਣੇ ਅਹਿਮਦਪੁਰ ਲੱਗ ਗਈ ਚੱਕੀ, ਉੱਥੇ ਵੀ ਸਾਰਾ ਕੁਛ ਹੈ, ਕੋਹਲੂ ਵੀ ਹੈ ਉਹਦੇ ਵਿੱਚ, ਨਵੀਂ ਚੱਕੀ ਲਾਈ ਹੈਗੀ। ਅਤੇ ਹੁਣ ਉੱਥੋਂ ਕਰਵਾ ਲਿਆਉਂਦੇ ਹੁੰਦੇ ਹਾਂ। 6-7 ਦਿਨ ਤਾਂ ਇਹ ਚੱਕੀ 'ਤੇ ਪਈ ਰਹੀ ਖਲ। ਜਿਹੜੇ ਦਿਨ ਧਰ ਕੇ ਆਏ ਸੀ ਉਹਦੇ ਫਿਰ ਉਹਨਾਂ ਨੇ ਕੱਢੀ ਨਹੀਂ ਹੈਗੀ। ਮੇਲੇ ਤੋਂ ਪਹਿਲਾਂ ਧਰ ਕੇ ਆਏ ਸੀਗੇ ਆਪਾਂ ਇਹ ਘਾਣੀ, ਚੱਕ ਕੇ ਮੇਲੇ ਤੋਂ ਬਾਅਦ ਲਿਆਂਦਾ ਸੀਗਾ ਤੇਲ। ਤੇਲ ਅਸੀਂ ਚੱਕ ਲਿਆਏ ਸੀਗੇ, ਢੋਲੀ ਅਸੀਂ ਗਏ ਸੀਗੇ ਗੋਡਾ ਦਿਖਾਉਣ ਇੱਕ ਦਿਨ ਸ਼ਾਮ ਨੂੰ, ਅਤੇ ਉਹਦੇ ਫਿਰ ਖਲ ਨਹੀਂ ਟਿਕਦੀ ਸੀਗੀ ਸਕੂਟਰੀ 'ਤੇ, ਖਲ 2-3 ਦਿਨ ਬਾਅਦ ਫਿਰ ਚੱਕ ਕੇ ਲਿਆਂਦੀ ਹੈਗੀ।
ਸ਼ਹਿਰ ਤਾਂ ਗੇੜਾ ਲੱਗਦਾ ਹੀ ਰਹਿੰਦਾ ਹੈਗਾ ਵੀ ਉਹਦੇ ਮੂਹਰ ਦੀ ਲੰਘਣਾ ਪੈਂਦਾ, ਅਨੰਦਪੁਰ ਵਿੱਚ ਦੀ ਜਾਂਦੇ ਹੁੰਦੇ ਅਸੀਂ ਬੁਢਲਾਡੇ, ਚੱਕੀ ਦੇ ਅੱਗੋਂ ਦੀ ਲੰਘਦੇ ਆਂਗੇ। ਅਤੇ ਇਹ ਨਾ ਮੋਟੀ ਮੋਟੀ ਜਿਹੀ ਹੁੰਦੀ ਹੈ ਜਦੋਂ ਆਪਾਂ ਘਾਣੀ ਕਰਾਉਂਦੇ ਹਾਂ ਖਲ, ਫਿਰ ਇਹ ਨਾ ਭਿਉਣ ਦਾ ਕੋਈ ਹਿਸਾਬ ਨਹੀਂ ਆਉਂਦਾ ਹੈਗਾ ਮੋਟੀ ਜਿਹੀ ਦਾ, ਜਿਵੇਂ ਕੋਈ ਭਾਂਡਾ ਮਿਣ ਕੇ ਜਿਹੜਾ ਭਿਉਂਦੇ ਆਂਗੇ, ਹਿਸਾਬ ਨਹੀਂ ਆਉਂਦਾ ਕੋਈ, ਫਿਰ ਕਈ ਵਾਰ ਜ਼ਿਆਦਾ ਭਿੱਜ ਜਾਂਦੀ, ਕਈ ਵਾਰ ਥੋੜ੍ਹੀ ਰਹਿ ਜਾਂਦੀ ਹੈਗੀ। ਤਾਂ ਕਰਕੇ ਮੈਂ ਇਹਨੂੰ ਨਾ ਹੇਠਾਂ ਫਰਸ਼ 'ਤੇ ਖੰਡਾ ਕੇ ਤੋੜਦੀ ਸੀਗੀ, ਆਪਦੇ ਪੈਰਾਂ ਦੀ ਦਾਬ ਦਿੰਦੀ ਸੀਗੀ ਵੀ ਚੱਲ ਥੋੜ੍ਹੀ ਜਿਹੀ ਬਰੀਕ ਹੋ ਜੂਗੀ, ਫਿਰ ਹਿਸਾਬ ਆ ਜਾਂਦਾ, ਭਾਂਡੇ 'ਚ ਪੈ ਜਾਂਦੀ ਹੈਗੀ ਵਧੀਆ। ਨਹੀਂ ਵੱਡੇ ਵੱਡੇ ਪਾਪੜ ਜੇ ਨਾ ਲੋਟ ਨਹੀਂ ਆਉਂਦੇ ਹੈਗੇ, ਨਹੀਂ ਤਾਂ ਜਦੋਂ ਢੋਲੀ 'ਚ ਖਲ ਵਾਲੀ 'ਚ ਪਾਉਂਦੇ ਉਹ 'ਚ ਨਹੀਂ ਪੈਂਦੇ, ਨਾਲੇ ਹਿਸਾਬ ਨਹੀਂ ਆਉਂਦਾ ਹੈਗਾ। 2-3 ਦਿਨ ਹੋ ਗਏ ਸੀ ਮੈਨੂੰ ਦੇਖਦੀ ਨੂੰ ਵੀ ਇਹ ਭੰਨਣੀ ਆ ਖਲ, ਭੰਨਣੀ ਆ। ਅੱਜ ਫਿਰ ਮੈਨੂੰ ਇੱਥੇ ਟਾਈਮ ਸੀਗਾ ਥੋੜ੍ਹਾ ਜਿਹਾ, ਰੋਟੀ ਬਣਾ ਕੇ ਜੋਤ ਦੀ ਟੂਟੀ ਆਉਣੀ ਸੀਗੀ, ਵੀ ਜੇ ਮੈਂ ਰੋਟੀ, ਮੈਂ ਕਿਹਾ ਦੂਸਰੀਆਂ ਰੋਟੀਆਂ ਬਣਾਉਣ ਲੱਗ ਗਈ ਤਾਂ ਟੂਟੀ ਆ ਜੂਗੀ ਵਿੱਚ ਦੀ, ਮੈਨੂੰ ਰੋਟੀ ਬੰਦ ਕਰਨੀ ਪਊਗੀ। ਫਿਰ ਮੈਂ ਕਿਹਾ ਚੱਲ ਮੈਂ ਇਹ ਕੰਮ ਕਰ ਦਿੰਦੀ ਹੈਗੀ ਇੰਨੇ ਵੀ ਆਪਾਂ ਖਲ ਕੁੱਟ ਦਿੰਦੇ ਹਾਂ। ਥੋੜ੍ਹੀ ਥੋੜ੍ਹੀ ਨਾ ਫਿਰ ਮੈਂ ਗੋਡਾ ਦੁਖਦਾ ਕਰਕੇ ਵੀ ਮੈਂ ਦਾਬ ਜਿਹੀ ਜ਼ਿਆਦਾ ਆਉਂਦੀ ਨਹੀਂ ਸੀਗੀ ਵਧੀਆ ਖਲ 'ਤੇ। ਮੈਂ ਥੋੜ੍ਹੀ ਥੋੜ੍ਹੀ ਪੋਲੀ ਪੋਲੀ ਥਾਪੇ ਦੀ ਸੱਟ ਮਾਰ ਕੇ ਕੁੱਟ ਲਈ ਸੀਗੀ ਇਹ। ਖਲ ਤਾਂ ਇਹ ਵਧੀਆ ਹੁੰਦੀ ਹੈਗੀ, ਘਰ ਦੀ ਹੁੰਦੀ ਹੈ ਜਿਹੜੀ ਆਪਣੀ, ਕੋਈ ਮਿਲਾਵਟ ਨਹੀਂ ਹੁੰਦੀ ਇਹਦੇ ਵਿੱਚ। ਚੱਲ ਆਪਣੇ 15-20 ਦਿਨ ਵਧੀਆ ਲੰਘ ਜਾਣਗੇ ਘਾਣੀ ਵਾਲੀ ਖਲ ਨਾਲ ਵੀ। ਤੇਲ ਅਸੀਂ ਘਰ ਦਾ ਹੀ ਵਰਤਦੇ ਹਾਂ, ਸਰ੍ਹੋਂ ਸਾਡੇ ਹੋ ਜਾਂਦੀ ਹੈਗੀ ਹਰ ਸਾਲ ਹੀ, 3-4 ਮਣ ਸਰ੍ਹੋਂ ਸਾਡੇ ਹੋ ਜਾਂਦੀ ਹੈਗੀ। ਆਪਣਾ ਸਾਲ ਵਧੀਆ ਲੰਘ ਲੰਘ ਜਾਂਦਾ ਹੈਗਾ ਤੇਲ ਨਾਲ, ਘਰ ਦਾ ਤੇਲ ਵਧੀਆ ਹੁੰਦਾ ਹੈਗਾ। ਅਸੀਂ ਮੁੱਲ ਕਦੇ ਵੀ ਸਰ੍ਹੋਂ ਦਾ ਤੇਲ ਨਹੀਂ ਲਿਆਂਦਾ ਹੈਗਾ, ਘਰ ਦਾ ਹੀ ਵਰਤਦੇ ਹੈਗੇ, ਆਪਦੀ ਘਾਣੀ ਕਢਾ ਲੈਂਦੇ ਹਾਂ। ਫਿਰ ਹੁਣ ਤੇਲ ਬਿਲਕੁਲ ਖਤਮ ਹੋ ਗਿਆ ਸੀਗਾ, ਫਿਰ ਆਪਾਂ ਘਾਣੀ ਕਢਾ ਲਈ। ਬਸ ਅਸੀਂ ਇੱਕ ਗੱਟਾ ਕਰਵਾ ਲੈਂਦੇ ਹੁੰਦੇ ਹਾਂ, ਸਰ੍ਹੋਂ ਦਾ ਗੱਟਾ ਲੈ ਜਾਂਦੇ ਹੁੰਦੇ ਹੈਗੇ ਚੱਕ ਕੇ, ਢੋਲੀ ਤੇਲ ਦੀ ਭਰ ਜਾਂਦੀ ਹੈਗੀ 15 ਲੀਟਰ ਵਾਲੀ, ਬਾਕੀ ਖਲ ਹੋ ਜਾਂਦੀ ਆ।
ਅਤੇ ਫਿਰ ਮੈਂ ਜਿਹਦੀ ਖਲ ਮੁੱਕੀ ਸੀਗੀ ਜਿਹੜੇ ਗੱਟੇ 'ਚੋਂ ਪਹਿਲਾਂ, ਉਸੇ ਗੱਟੇ 'ਚ ਹੀ ਮੈਂ ਪਾਤੀ ਸੀਗੀ ਇਹ ਖਲ। ਦੂਸਰਾ ਗੱਟਾ ਫਿਰ ਸਾਬਤਾ ਹੋਰ ਕੰਮ ਆ ਜਾਂਦਾ, ਚੂਹੀ ਵੱਢ ਦਿੰਦੀ ਹੈ ਮੱਲੋ ਮੱਲੀ ਖਲ ਵਾਲੀ ਬੋਰੀ ਨੂੰ। ਇਸ ਤੋਂ ਬਾਅਦ ਮੈਂ ਬਣਾ ਲਈ ਸੀਗੀ ਰੋਟੀ ਟੂਟੀ ਸਾਂਭਣ ਤੋਂ ਬਾਅਦ, ਅਤੇ ਮੈਂ ਵੀਡੀਓ ਬਾਅਦ 'ਚ ਲਾਈ। ਰੋਟੀਆਂ ਮੈਂ ਇੱਥੇ ਸਾਰੀਆਂ ਬਣਾਤੀਆਂ ਸੀਗੀਆਂ। ਅਤੇ ਆਪਾਂ ਹਜੇ ਖਾਧੀ ਨਹੀਂ ਸੀਗੀ ਇੱਥੇ ਰੋਟੀ ਬਣਾ ਕੇ, ਬਈ ਆਪਾਂ ਬਣਾ ਕੇ ਰੱਖਤੀ ਸੀਗੀ। ਹਰਮਨ ਵੀ ਹਜੇ ਕੰਮ ਕਰੀ ਜਾਂਦੀ ਸੀਗੀ, ਮੈਂ ਵੀ ਬਾਹਰ ਇੱਕ ਦੋ ਕੰਮ ਰਹਿੰਦੇ ਸੀਗੇ। ਫਿਰ ਮੈਂ ਕਿਹਾ ਵੀ ਹਰਮਨ ਕਹਿ ਦਿੰਦੀ ਹੈ, ਮੰਮੀ ਆਪਾਂ ਇਕੱਠੇ ਹੀ ਖਾਵਾਂਗੇ, ਮੈਂ ਪੋਚੇ ਲਾ ਦਿਆਂ ਪਹਿਲਾਂ। ਫਿਰ ਉਹ ਰਸੋਈ ਦਾ ਵੀ ਪੋਚੇ ਦਾ ਕੰਮ ਨਿਬੇੜ ਦਿੰਦੀ ਹੈਗੀ, ਵੀ ਉਹਦਾ ਰੋਟੀ ਬਣ ਜਾਂਦੀ ਹੈ। ਉਹ ਹੁਣ ਉੱਧਰ ਪੋਚਾ ਲਾਉਂਦੀ ਸੀਗੀ, ਮੈਂ ਇੰਨੇ ਬਸ ਰਸੋਈ ਦਾ ਨਿਬੇੜਤਾ ਰੋਟੀ ਦਾ, ਜਿਹੜਾ ਸਾਰਾ ਆਟਾ ਉਟਾ ਡੁੱਲਦਾ ਸਾਰਾ ਸਾਫ਼ ਹੋ ਜਾਂਦਾ ਗਾ, ਪੋਚੇ ਲੱਗ ਜਾਂਦੇ ਆ, ਫਿਰ ਇਕੱਲੀ ਰੋਟੀ ਖਾਣੀ ਰਹਿ ਜਾਂਦੀ ਹੈ ਆਪਣੀ। ਜਦੋਂ ਟੂਟੀ ਜਲਦੀ ਆ ਜਾਂਦੀ ਫਿਰ ਤਾਂ ਕੰਮ ਛੇਤੀ ਨਿਬੜ ਜਾਂਦੇ ਨੇਗੇ। ਮੱਝਾਂ ਵੀ ਨਵਾਈਆਂ ਗਈਆਂ ਆਪਣੀਆਂ, ਫਿਰ ਤਾਂ 9, 9:15 ਵਜੇ ਨੂੰ ਸਾਰੇ ਕੰਮ ਨਿਬੜ ਜਾਂਦੇ ਆ। ਹਰਮਨ ਜਾਂਦੀ ਹੈ ਨਾ ਜਦੋਂ, ਉਦੋਂ ਨੂੰ ਕੰਮ ਆਪਣੇ ਸਾਰੇ ਹੀ ਬਣ ਜਾਂਦੇ ਨੇਗੇ। ਤੇ ਮੈਂ ਧੋਈ ਜਾਂਦੀ ਸੀਗੀ ਆਟੇ ਵਾਲੇ ਹੱਥ। ਇਹ ਦਾਲ ਮੈਂ ਰੱਖਤੀ ਸੀਗੀ ਫਰਿੱਜ ਚੋਂ ਕੱਢ ਕੇ ਗੈਸ 'ਤੇ, ਵੀ ਚੱਲ ਜਦੋਂ ਆਪਾਂ ਰੋਟੀ ਖਾਵਾਂਗੇ, ਨਹੀਂ ਇਹਦਾ ਡੈਡੀ ਆ ਜਾਂਦਾ ਫਿਰ ਉਦੋਂ ਨੂੰ, ਉਹ ਸਵੇਰੇ ਸਵੇਰੇ ਸਪਰੇਅ ਕਰਕੇ ਆਉਂਦੇ ਹੁੰਦੇ ਨੇ 2 ਘੰਟੇ, ਫਿਰ ਅਸੀਂ ਇਕੱਠੀ ਰੋਟੀ ਖਾ ਲੈਂਦੇ ਨੇ, ਹਰਮਨ ਦਾ ਕੰਮ ਨਿਬੜ ਜਾਂਦਾ ਉਦੋਂ ਨੂੰ। ਅਤੇ ਸਾਰਾ ਸਾਫ਼ ਸਫਾਈ ਕਰ ਦੂੰਗੀ ਮੈਂ, ਗੈਸ ਸਾਫ਼ ਕਰ ਦੂੰਗੀ। ਜੇ ਗੈਸ ਨੂੰ ਨਾਲ ਦੀ ਨਾਲ ਸਾਫ਼ ਕਰੀ ਜਾਈਏ ਫਿਰ ਜ਼ਿਆਦਾ ਖਰਾਬ ਨਹੀਂ ਹੁੰਦਾ ਹੈਗਾ। ਗੈਸ ਤਾਂ ਮੈਨੂੰ ਬਹੁਤ ਅਲਕਤ ਆਉਂਦੀ ਹੈ ਜੇ ਜ਼ਿਆਦਾ ਕੁਛ ਲੱਗ ਜੇ। ਦੋ ਤਿੰਨ ਵਾਰੀ ਸਾਫ਼ ਕਰਦੀ ਹਾਂ ਦਿਨ 'ਚ ਗੈਸ ਤਾਂ ਮੈਂ। ਮੱਖੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਨੇ ਫਿਰ ਜਦੋਂ ਕੁਛ ਵੀ ਮਾੜਾ ਮੋਟਾ ਛਿੱਟਾ ਪੈ ਜੇ ਕਾਸੇ ਦਾ। ਇਹ ਕਿਹੜਾ ਕੋਈ ਔਖੀ ਗੱਲ ਹੁੰਦੀ ਹੈ ਨਾ ਵੀ ਚੱਲ ਔਖਾ ਸਾਫ਼ ਕਰਨਾ ਤਾਂ ਉਹਦੀ ਹੋ ਜਾਂਦਾ ਗਾ। ਜੇ ਆਪਾਂ ਛੇਤੀ ਸਾਫ਼ ਕਰਦੇ ਰਹੀਏ ਤਾਂ ਵਧੀਆ, ਵੱਧ ਸਾਫ਼ ਕਰਦੇ ਰਹੀਏ ਤਾਂ ਸਾਫ਼ ਰਹਿੰਦਾ ਹੈਗਾ ਚੁੱਲ੍ਹਾ, ਨਹੀਂ ਫਿਰ ਜ਼ਿਆਦਾ ਖਰਾਬ ਹੋ ਜਾਂਦਾ ਗਾ। ਇਹਨੂੰ ਚੁੱਲ੍ਹੇ ਨੂੰ ਸਾਫ਼ ਕਰਨ ਦੀ ਅਸੀਂ ਕਦੇ ਵੀ ਘੋਲ ਨਹੀਂ ਕਰੀ ਹੈਗੀ।
ਮੈਨੂੰ ਰੋਟੀ ਨਹੀਂ ਸਵਾਦ ਲੱਗਦੀ। ਪਹਿਲਾਂ ਰੋਟੀ ਬਣਾ ਕੇ ਨਾ ਮੈਂ ਪਹਿਲਾਂ ਬਸ ਗੈਸ ਹੀ ਸਾਫ਼ ਕਰਦੀ ਹੁੰਦੀ, ਓਨਾ ਚਿਰ ਮੈਨੂੰ ਰੋਟੀ ਵਧੀਆ ਲੱਗਦੀ ਵੀ ਅੰਦਰ ਆਪਣੇ ਆਟਾ ਖਿੰਡਿਆ ਪਿਆ ਗੈਸ 'ਤੇ ਵੀ ਬੁਰੀ ਹਾਲਤ ਜਿਹੀ ਪਈ ਆ ਨਾ, ਰੋਟੀ ਵੀ ਨਹੀਂ ਚੰਗੀ ਲੱਗਦੀ। ਮੈਂ ਰੋਟੀ ਬਾਅਦ 'ਚ ਹੀ ਖਾਂਦੀ ਹੁੰਦੀ ਹਾਂ। ਰੋਟੀ ਮੈਂ ਸ਼ਾਮ ਨੂੰ ਵੀ ਬਾਅਦ 'ਚ ਹੀ ਖਾਂਦੀ ਹਾਂ। ਚੱਲ ਜੇ ਮੇਰੇ ਬਣਾਉਂਦੀ ਬਣਾਉਂਦੀ ਰੋਟੀ ਜਵਾਕ ਖਾ ਲੈਣ, ਕਈ ਵਾਰ ਤਾਂ ਅਸੀਂ ਇਕੱਠੇ ਹੀ ਖਾਂਦੇ ਹਾਂ ਸਾਰੇ, ਫੇਰ ਵੀ ਮੈਂ ਸਾਰਾ ਕੁਛ ਸਾਫ਼ ਕਰਕੇ ਨਾ ਆਪਦੀ ਰੋਟੀ ਮੈਂ ਬਾਅਦ 'ਚ ਖਾਂਦੀ ਹੈਗੀ। ਸ਼ਾਮ ਨੂੰ ਵੀ ਮੈਨੂੰ ਆਦਤ ਹੀ ਹੈਗੀ, ਸਾਫ਼ ਕਰਕੇ ਰੱਖਦੀ ਹੁੰਦੀ ਹਾਂ ਮੈਂ ਸਾਰਾ ਸੈਲਫ, ਸਾਰਾ ਚੁੱਲ੍ਹਾ। ਇੱਥੇ ਸਾਰਾ ਕੁਛ ਸਾਫ਼ ਕਰਤਾ ਸੀਗਾ ਮੈਂ। ਸ਼ੰਕ ਮੈਂ ਪਹਿਲਾਂ ਧੋਤੇ ਸੀਗੇ, ਹੁਣ ਆਪਾਂ ਭਾਂਡੇ ਪਰਾਤ 'ਚ ਪਾਣੀ ਪਾਤਾ, ਫਿਰ ਭਾਂਡੇ ਮਾਂਜ ਕੇ ਦੁਬਾਰਾ ਧੋ ਦਿਆਂਗੇ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।